ਪਿਛਲੇ ਦਿਨੀਂ ਜਦੋਂ ਦੇਸ਼ ਵਿੱਚ ਕੌਮੀ ਫਿਲਮ ਐਵਾਰਡਾਂ ਦਾ ਐਲਾਨ ਹੋਇਆ ਤਾਂ ਉਸ ਵਿੱਚ ਪੰਜਾਬੀ ਫਿਲਮ ਬਾਗੀ ਦੀ ਧੀ ਨੇ ਕੌਮੀ ਫਿਲਮ ਇਨਾਮ ਹਾਸਲ ਕੀਤਾ ਅਤੇ ਇਸ ਫਿਲਮ ਨੂੰ ਸਰਬੋਤਮ ਪੰਜਾਬੀ ਫਿਲਮ ਚੁਣਿਆ ਗਿਆ। ਇਸ ਫਿਲਮ ਬਾਰੇ ਤੁਹਾਨੂੰ ਇਹ ਦੱਸ ਦਈਏ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਗਿਆਨੀ ਗੁਰਮੁਖ ਸਿੰਘ ਮੁਸਾਫਰ ਦੀ ਲਿਖੀ ਕਹਾਣੀ ਉੱਤੇ ਆਧਾਰਿਤ ਇਹ ਫਿਲਮ ਬਾਗੀ ਦੀ ਧੀ ਸਾਲ ਵੀਹ ਸੌ ਬਾਈ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਦਾ ਨਿਰਦੇਸ਼ਨ ਮੁਕੇਸ਼ ਗੌਤਮ ਨੇ ਕੀਤਾ। ਮੁਕੇਸ਼ ਗੌਤਮ ਨੇ ਕਈ ਫਿਲਮਾਂ ਅਤੇ ਦਸਤਾਵੇਜ਼ੀਆਂ ਬਣਾਈਆਂ ਹੋਈਆਂ ਨੇ। ਉਹ ਮਸ਼ਹੂਰ ਬਾਲੀਵੁੱਡ ਅਦਾਕਾਰਾ ਯਾਮੀ ਗੌਤਮ ਦੇ ਪਿਤਾ ਨੇ। ਫਿਲਮ ਦੀ ਮੂਲ ਕਹਾਣੀ ਗੁਰਮੁਖ ਸਿੰਘ ਮੁਸਾਫਰ ਦੀ ਲਿਖੀ ਹੋਈ ਹੈ ਅਤੇ ਇੱਕ ਸੱਚੀ ਘਟਨਾ ਉੱਤੇ ਆਧਾਰਿਤ ਹੈ। ਇਸ ਫਿਲਮ ਨੂੰ ਵੇਖ ਕੇ ਸਾਰੇ ਹੀ ਜਾਣੇ ਕਾਫੀ ਪ੍ਰਭਾਵਿਤ ਹੋਏ ਅਤੇ ਇਸ ਫਿਲਮ ਨੂੰ ਇਸ ਤਰ੍ਹਾਂ ਇੱਕ ਵੱਡਾ ਮਾਣ ਮਿਲਣ ਦਾ ਰਾਹ ਪੱਧਰਾ ਹੋਇਆ। ਇਹ ਫਿਲਮ ਦੇਸ਼ ਦੀ ਆਜ਼ਾਦੀ ਲਈ ਚੱਲੀ ਗਦਰ ਲਹਿਰ ਦੀ ਪਿੱਠ ਭੂਮੀ ਵਿੱਚ ਫਿਲਮਾਈ ਗਈ ਹੈ। ਫਿਲਮ ਆਜ਼ਾਦੀ ਦੇ ਪਰਵਾਨੇ ਪਿਓ ਧੀ ਅਤੇ ਉਹਨਾਂ ਦੇ ਪਰਿਵਾਰ ਦੇ ਆਲੇ ਦੁਆਲੇ ਘੁੰਮਦੀ ਹੈ। ਫਿਲਮ ਦੀ ਮੁੱਖ ਕਿਰਦਾਰ ਦੀਪ ਨਾਂ ਦੀ ਇੱਕ ਬੱਚੀ ਹੈ, ਜਿਸ ਦੇ ਪਿਤਾ ਗਦਰ ਲਹਿਰ ਦੇ ਸਰਗਰਮ ਮੈਂਬਰ ਨੇ। ਪਿਤਾ ਦਾ ਕ੍ਰਾਂਤੀਕਾਰੀ ਜਜ਼ਬਾ ਅਤੇ ਹੌਸਲਾ ਧੀ ਦੀਆਂ ਰਗਾਂ ਵਿੱਚ ਵੀ ਵਗਦਾ ਹੈ ਅਤੇ ਉਹ ਵੀ ਕ੍ਰਾਂਤੀਕਾਰੀ ਲੇਖ ਲਿਖਦੀ ਹੈ ਅਤੇ ਇਸ ਤਰ੍ਹਾਂ ਇਹ ਪਰਿਵਾਰ ਤਮਾਮ ਚੁਣੌਤੀਆਂ ਦਾ ਸਾਹਮਣਾ ਕਰਦਾ ਹੋਣ ਦੇ ਬਾਵਜੂਦ ਆਜ਼ਾਦੀ ਦੀ ਲੜਾਈ ਵਿੱਚ ਲੱਗਿਆ ਰਹਿੰਦਾ। ਸੋ ਇਸ ਤਰ੍ਹਾਂ ਇਹ ਫਿਲਮ ਅੱਗੇ ਵਧਦੀ ਹੋਈ ਦੀਪ ਅਤੇ ਉਸਦੇ ਪਿਤਾ ਦੇ ਸੰਘਰਸ਼ ਨੂੰ ਰੂਪਮਾਨ ਕਰਦੀ ਹੈ। ਮੌਜੂਦਾ ਸਮੇਂ ਜਦੋਂ ਬਹੁਤੀਆਂ ਪੰਜਾਬੀ ਫਿਲਮਾਂ ਸਿਰਫ ਕਾਮੇਡੀ ਜਾਂ ਹਲਕੇ ਫੁਲਕੇ ਰੋਮਾਂਸ ਦੇ ਆਲੇ ਦੁਆਲੇ ਹੀ ਘੁੰਮਦੀਆਂ ਵਿਖਾਈ ਦਿੰਦੀਆਂ ਨੇ, ਤਾਂ ਅਜਿਹੇ ਵਿੱਚ ਲੰਮੇ ਅਰਸੇ ਬਾਅਦ ਪੰਜਾਬੀ ਵਿੱਚ ਵੀ ਕੋਈ ਅਰਥ ਭਰਪੂਰ ਫਿਲਮ ਆਉਂਦੀ ਹੈ ਅਤੇ ਉਸ ਦੀ ਇੱਕ ਵੱਡੀ ਮਿਸਾਲ ਬਣੀ ਹੈ ਬਾਗੀ ਦੀ ਧੀ, ਜਿਸ ਨੇ ਕਿ ਅਰਥ ਭਰਪੂਰ ਸਿਨੇਮਾ ਵੱਲ ਇੱਕ ਪੁਲਾਂਘ ਪੁੱਟੀ ਹੈ ਅਤੇ ਪੰਜਾਬੀ ਫਿਲਮਾਂ ਦੇ ਮੌਜੂਦਾ ਰੁਝਾਨ ਵਿੱਚ ਇੱਕ ਨਵਾਂ ਪਹਿਲੂ ਜੋੜਿਆ ਹੈ। ਇਸੇ ਕਰਕੇ ਇਸ ਫਿਲਮ ਨੂੰ ਕੌਮੀ ਪੱਧਰ ਉੱਤੇ ਇੰਨਾ ਵੱਡਾ ਮਾਣ ਮਿਲਿਆ ਅਤੇ ਇਸ ਫਿਲਮ ਦੀ ਚਰਚਾ ਤਾਂ ਕੌਮਾਂਤਰੀ ਪੱਧਰ ਉੱਤੇ ਵੀ ਹੋਈ ਹੈ। ਥੋੜ੍ਹੇ ਜਿਹੇ ਬਜਟ ਨਾਲ ਬਣ ਕੇ ਤਿਆਰ ਹੋਈ ਇਸ ਫਿਲਮ ਨੇ ਸੌ ਸਾਲ ਪੁਰਾਣੀ ਗਦਰ ਲਹਿਰ ਦੀ ਗੱਲ ਵੀ ਕੀਤੀ ਹੈ, ਉਸ ਸਮੇਂ ਦੀ ਝਲਕ ਨੂੰ ਵੀ ਬਾਖੂਬੀ ਵਿਖਾਇਆ ਅਤੇ ਇਸ ਟੀਮ ਨੇ ਜਾਂ ਇਸ ਫਿਲਮ ਨੂੰ ਬਣਾਉਣ ਵਾਲਿਆਂ ਦੇ ਸਮੁੱਚੇ ਸਮੂਹ ਨੇ ਮਿਲ ਕੇ ਇਸ ਪਾਸੇ ਕਾਫੀ ਮਿਹਨਤ ਕੀਤੀ ਹੈ।
ਚੰਡੀਗੜ੍ਹ ਅਤੇ ਰੋਪੜ ਦੇ ਥੋੜ੍ਹੇ ਜਿਹੇ ਘੇਰੇ ਵਿੱਚ ਹੀ ਫਿਲਮਾਈ ਗਈ ਇਸ ਫਿਲਮ ਨੇ ਵੱਡੇ ਪੱਧਰ ਉੱਤੇ ਪੰਜਾਬੀਆਂ ਨੂੰ ਪ੍ਰਭਾਵਿਤ ਕੀਤਾ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਕੌਮੀ ਇਨਾਮ ਮਿਲਣ ਤੋਂ ਬਾਅਦ ਕਈ O T T platform ਵੀ ਹੁਣ ਇਸ ਫਿਲਮ ਨੂੰ ਵਿਖਾਉਣ ਦੇ ਚਾਹਵਾਨ ਨਜ਼ਰ ਆਉਂਦੇ ਨੇ ਤੇ ਪੰਜਾਬੀ ਸਿਨੇਮਾ ਲਈ ਇਹ ਫਿਲਮ ਇੱਕ ਨਵਾਂ ਮੋੜ ਸਾਬਤ ਹੋ ਸਕਦੀ ਹੈ।